ਤਾਂ ਕਾਂਗਰਸੀਆਂ ਦੇ ਬੋਲ ਜੋ ਨੇ ਇੱਕ ਵਾਰ ਫਿਰ ਤੋਂ ਵਿਗੜਦੇ ਨਜ਼ਰ ਆ ਰਹੇ ਹੈ। ਬੀਤੇ ਦਿਨ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਡੀਸੀ ਦਫ਼ਤਰ ਜਾ ਕੇ ਡੀਸੀ ਦਾ ਘਿਰਾਓ ਕੀਤਾ ਗਿਆ ਸੀ। ਗੁਰਦਾਸਪੁਰ ਦੇ ਡੀਸੀ ਦੇ ਨਾਲ ਭੱਦੀ ਸ਼ਬਦਾਵਲੀ ਦੇ ਵਿੱਚ ਗੱਲ ਕੀਤੀ ਗਈ ਸੀ। ਹੋਰ ਤਾਂ ਹੋਰ ਇਹ ਵੀ ਕਿਹਾ ਸੀ ਕਿ ਦਫ਼ਤਰ ਸਾਡਾ ਹੈ, ਤੇਰੇ ਪਿਓ ਦਾ ਨਹੀਂ ਹੈ, ਕੱਢ ਸਕਦਾ ਹੈ ਤੇ ਸਾਨੂੰ ਕੱਢ ਲੈ। ਤੇ ਅੱਜ ਫਿਰ ਜਸਬੀਰ ਡਿੰਪਾ ਦਾ ਜੋ ਬੋਲ ਹੈ ਵਿਗੜਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਸਬੀਰ ਡਿੰਪਾ ਨੇ ਸਿੱਧੇ ਤੌਰ ਦੇ ਉੱਤੇ ਸਰਕਾਰੀ ਅਧਿਕਾਰੀਆਂ ਨੂੰ ਚੈਲੰਜ ਕੀਤਾ ਹੈ, ਚੇਤਾਵਨੀ ਵੀ ਦਿੱਤੀ ਹੈ। ਕਿਹਾ ਕਿ ਜਿਸ ਚੁਰਾਹੇ ਦੇ ਵਿੱਚ ਹਿੰਸਕ ਘਟਨਾ ਵਾਪਰੀ ਸੀ ਉਸੇ ਚੁਰਾਹੇ ਦੇ ਵਿੱਚ ਚਾਰ ਤਰੀਕ ਨੂੰ ਇਕੱਠੇ ਹੋਵਾਂਗੇ। ਕਿਹਾ ਕਿ ਚਾਰ ਤਰੀਕ ਨੂੰ ਉਸ ਚੁਰਾਹੇ ਦੇ ਵਿੱਚ ਇਕੱਠੇ ਹੋਵਾਂਗੇ ਤੇ ਵੱਡੇ ਵੱਡੇ ਅਫਸਰਾਂ ਨੂੰ ਉੱਥੇ ਲਿਆ ਕੇ ਬੰਨਾਂਗੇ, ਬੰਨਣ ਦੀਆਂ ਗੱਲਾਂ ਕੀਤੀਆਂ ਗਈਆਂ ਨੇ। ਤੇ ਨਾਲੇ DSP ਜੋ ਹੈ ਉਹਨਾਂ ਨੂੰ ਸਿੱਧੇ ਤੌਰ ਦੇ ਉੱਤੇ ਚੇਤਾਵਨੀ ਵੀ ਦਿੱਤੀ ਗਈ ਹੈ। ਕਿਹਾ ਕਿ ਤੁਹਾਡੇ ਅਧਿਕਾਰੀਆਂ ਨੂੰ ਅਸੀਂ ਉੱਥੇ ਲਿਆ ਕੇ ਚੁਰਾਹੇ ਦੇ ਵਿੱਚ ਬੰਨਾਂਗੇ। ਤਾਂ ਦੱਸ ਦਈਏ ਕਿ ਬੀਤੇ ਸਮੇਂ ਦੇ ਵਿੱਚ ਜੋ ਹੈ ਜ਼ੀਰਾ ਦੇ ਵਿੱਚ ਇੱਕ ਹਿੰਸਕ ਘਟਨਾ ਵਾਪਰੀ ਸੀ, ਜਿੱਥੇ ਕਾਂਗਰਸੀ ਲੀਡਰ ਜੋ ਹੈ ਕੁਲਬੀਰ ਜ਼ੀਰਾ ਦੇ ਸੱਟਾਂ ਲੱਗੀਆਂ ਸੀ। ਤੇ ਹੁਣ ਇਸ ਘਟਨਾ ਤੋਂ ਬਾਅਦ ਜੋ ਹੈ ਲਗਾਤਾਰ ਕਾਂਗਰਸੀਆਂ ਦੇ ਬੋਲ ਵਿਗੜਦੇ ਨਜ਼ਰ ਆ ਰਹੇ ਹੈ। ਤੇ ਹੁਣ ਤਾਂ ਉੱਥੇ ਹੀ ਹੁਣ ਹਿੰਸਕ ਘਟਨਾ ਤੋਂ ਬਾਅਦ ਜਸਬੀਰ ਡਿੰਪਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਕਿਹਾ ਕਿ ਅਸੀਂ ਅਫਸਰਾਂ ਨੂੰ ਸਜ਼ਾਵਾਂ ਦੇਵਾਂਗੇ, ਚੁਰਾਹੇ ਦੇ ਵਿੱਚ ਬੰਨ ਕੇ ਇੱਥੇ ਖੜਾ ਕਰਾਂਗੇ। ਜ਼ੀਰਾ ਹਿੰਸਾ ਤੇ ਸਾਬਕਾ MP ਡਿੰਪਾ ਦੀ ਵਾਰਨਿੰਗ, ਅਫਸਰਾਂ ਨੂੰ ਕਿਹਾ ਕਿ ਜੋ ਹੈ ਤੁਹਾਨੂੰ ਚੁਰਾਹੇ ਦੇ ਵਿੱਚ ਲਿਆ ਕੇ ਇੱਥੇ ਖੜਾ ਕਰਾਂਗੇ। DSP ਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ, ਕਿਹਾ ਕਿ ਅਜਿਹੀਆਂ ਸਜ਼ਾਵਾਂ ਦੇਵਾਂਗੇ ਜੋ ਸਾਰੇ ਯਾਦ ਰੱਖਣਗੇ। ਨਾਲੇ ਕਿਹਾ ਕਿ ਅਸੀਂ ਚਾਰ ਅਕਤੂਬਰ ਨੂੰ ਉਸੇ ਚੁਰਾਹੇ ਦੇ ਵਿੱਚ ਇਕੱਠੇ ਹੋਵਾਂਗੇ ਜਿੱਥੇ ਹਿੰਸਕ ਘਟਨਾ ਵਾਪਰੀ ਸੀ ਤੇ ਦੇਖਾਂਗੇ ਕਿ ਕਿਸ ਦੀ ਜ਼ਰੂਰਤ ਹੈ ਉੱਥੋਂ ਦੀ ਸਾਨੂੰ ਕੱਢਣ ਦੀ। ਤਾਂ ਦੱਸ ਦਈਏ ਕਿ ਲਗਾਤਾਰ ਜੋ ਕਾਂਗਰਸੀ ਨੇ ਉਹਨਾਂ ਦੇ ਬੋਲ ਵਿਗੜਦੇ ਨਜ਼ਰ ਆ ਰਹੇ। ਬੀਤੇ ਦਿਨ ਵੀ ਨੀਲ ਗਰਗ ਹੋਰਾਂ ਦੇ ਵੱਲੋਂ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਕਾਂਗਰਸੀਆਂ ਦੇ ਜੋ ਬੋਲ ਨੇ ਵਿਗੜਦੇ ਨਜ਼ਰ ਆ ਰਹੇ ਹੈ, ਕਿਉਂਕਿ ਸਰਕਾਰ ਆਪ ਦੀ ਆ, ਪਰ ਇਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਸਰਕਾਰੀ ਅਫਸਰਾਂ ਨੂੰ ਜੋ ਹੈ ਚੁਣੌਤੀਆਂ ਦਿੱਤੀਆਂ ਜਾ ਰਹੀਆਂ, ਚੈਲੰਜ ਕੀਤੇ ਜਾ ਰਹੇ ਤੇ ਨਾਲੇ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਤੇ ਕਿਹਾ ਜਾ ਰਿਹਾ ਕਿ ਅਸੀਂ ਅਧਿਕਾਰੀਆਂ ਨੂੰ ਚੁਰਾਹੇ ਦੇ ਵਿੱਚ ਲਿਆ ਕੇ ਖੜਾ ਕਰਾਂਗੇ। ਪਰ ਇੱਕ ਲੀਡਰ ਦੇ ਵੱਲੋਂ ਅਜਿਹੀ ਭੱਦੀ ਸ਼ਬਦਾਵਲੀ ਦੀ ਵਰਤੋਂ ਕਰਨਾ ਕਿੱਥੋਂ ਕੁ ਤੱਕ ਸਹੀ ਹੈ, ਇਸ ਦਾ ਜਵਾਬ ਅਸੀਂ ਨਹੀਂ ਦੇਣਾ, ਕਿਉਂਕਿ ਸਾਨੂੰ ਤਾਂ ਪਤਾ ਹੀ ਹੈ ਇਸ ਦਾ ਜਵਾਬ, ਪਰ ਇਸ ਦਾ ਜਵਾਬ ਤੁਸੀਂ ਦੇਣਾ, ਕਮੈਂਟਾਂ ਦੇ ਵਿੱਚ ਦੇਣਾ ਕਿ ਕੀ ਇਹਨਾਂ ਕਾਂਗਰਸੀਆਂ ਦੇ ਵੱਲੋਂ ਜੋ ਵੀ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਬਿਆਨਬਾਜ਼ੀਆਂ ਦਿੱਤੀਆਂ ਜਾ ਰਹੀਆਂ, ਭੱਦੀਆਂ ਸ਼ਬਦਾਵਲੀਆਂ ਦੀ ਵਰਤੋਂ ਕੀਤੀ ਜਾ ਰਹੀ ਹੈ, ਉਹ ਸਹੀ ਹੈ ਜਾਂ ਫਿਰ ਗਲਤ।
ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਡੈਮੋਕ੍ਰੇਸੀ ਦੀਆਂ ਸਾਰੀਆਂ ਕਦਰਾਂ ਕੀਮਤਾਂ ਛਿੱਕੇ ਤੇ ਟੰਗ ਕੇ, ਇੱਥੋਂ ਤੱਕ ਕਿ ਜਿਹੜਾ DSP ਆ ਗੁਰਦੀਪ ਸਿੰਘ, ਉਹ ਪਾਰਟੀ ਬਣ ਕੇ ਉਹ ਆਮ ਆਦਮੀ ਦੇ ਨਾਲ ਭੁਗਤਿਆ। ਉਹਦੀ ਸ਼ਹਿ ਦੇ ਉੱਤੇ ਉਹਦੇ ਨਾਲ ਐਮਐਲਏ ਦੇ ਜਿਹੜਾ ਮੁੰਡਾ ਵਾ ਉਹਦੇ ਨਾਲ ਸਲਾਹ ਕਰਕੇ ਇਹਨਾਂ ਦੋਵਾਂ ਦੇ ਵਿਉਂਤ ਬਣਾਈ ਆ।
ਨਿਹੱਥੇ ਕਾਂਗਰਸੀਆਂ ਨੂੰ ਘੇਰ ਕੇ ਪੱਥਰਾਂ ਗੋਲੀਆਂ ਨਾਲ ਫੱਟੜ ਕੀਤਾ। ਮੇਰੇ ਕੋਲੇ ਤੇ ਆ ਬੱਚਿਆਂ ਦਾ ਜਿਹੜਾ ਦੁੱਖ ਆ ਵੇਖਿਆ ਨਹੀਂ ਜਾ ਰਿਹਾ, ਪੀੜਾ ਨਹੀਂ ਵੇਖੀ ਜਾ ਰਹੀ। ਮੈਂ ਤਾਂ DSP ਨੂੰ ਇੱਕ ਗੱਲ ਯਾਦ ਦੱਸ ਦੇਣੀ ਚਾਹੁੰਦਾ ਕਿ ਤਿੰਨ ਸੌ ਗਿਆਰਾਂ ਯਾਦ ਰੱਖੀਂ, ਕੁਲਬੀਰ ਭੁੱਲ ਵੀ ਸਕਦਾ, ਕੁਲਬੀਰ ਮਾਫ ਵੀ ਕਰ ਸਕਦਾ, ਪਰ ਮੈਂ ਨਾ ਭੁੱਲਣਾ ਨਾ ਮਾਫ ਕਰਨਾ। ਮੈਂ ਆਪ ਮੁਦਈ ਬਣੂੰਗਾ, ਐਸੀ ਸਜ਼ਾ ਦੇਵਾਂਗੇ ਜਿਹੜੀ ਇੱਕ ਵਾਰ ਹਰ ਇੱਕ ਵਾਸਤੇ ਇਹ ਇੱਕ ਐਗਜ਼ਾਮਪਲ ਹੋਊਗੀ, ਇੱਕ ਉਹਨੂੰ ਵੇਖ ਕੇ ਡਰਿਆ ਕਰਨਗੇ ਜਿਹੜੇ ਗਲਤ ਕੰਮ ਕਰਨ ਵਾਲੇ। ਮੈਂ ਇਹਨਾਂ ਅਫਸਰਾਂ ਨੂੰ ਕਹਿਣਾ ਚਾਹੁੰਦਾ, ਅਸੀਂ ਇੱਥੇ ਰਹਿਣਾ, ਤੁਸੀਂ ਬਦਲ ਜਾਣਾ, ਪਰ ਇਹ ਜ਼ਰੂਰ ਆ ਜਿੱਥੇ ਵੀ ਬਦਲੋਗੇ ਨਾ, ਜਿਹੜੇ ਚੌਂਕ ਦੇ ਵਿੱਚ ਇਹ ਵਾਕਿਆ ਹੋਇਆ ਉਸ ਚੌਂਕ 'ਚ ਤੁਹਾਨੂੰ ਨਾ ਰੱਸੀ ਨਾਲ ਬੰਨ੍ਹ ਕੇ ਲਿਆ ਕੇ ਉਹ ਉਹ ਤੁਹਾਨੂੰ ਉੱਥੇ ਸਜ਼ਾ ਦੇਵਾਂਗੇ। ਧੰਨਵਾਦ। ਦੁਬਾਰਾ ਜਾਣਗੇ ਚਾਰ ਤਰੀਕ ਨੂੰ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ, ਅਸੀਂ ਸਾਰੇ, ਪ੍ਰਤਾਪ ਸਿੰਘ ਬਾਜਵਾ, ਬਾਕੀ ਵੀ ਜਿਹੜੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਆ, ਉਹ ਜੀਰੇ ਆਏਗੀ ਤੇ ਅਸੀਂ ਵੇਖਾਂਗੇ ਕਿਹਦੀ ਜੁਰਤ ਆ ਕਾਗਜ਼ ਨੂੰ ਰੋਕਣ ਵਾਸਤੇ, ਆਪ ਕਾਗਜ਼ ਦਾਖਲ।